ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਜਿਹੜਾ ਬੰਦਾ ਹੈ ਉਹ ਰੱਬ ਨੇ ਬਣਾਇਆ ਹੈ ਔਰ ਰੱਬ ਨੇ ਸਾਰੇ ਜੀਵ ਬਣਾਏ ਔਰ ਸਾਰਿਆਂ ਨਾਲੋਂ ਜ਼ਿਆਦਾ ਸਮਾਰਟ ਰੱਬ ਨੇ ਬੰਦੇ ਨੂੰ ਬਣਾਇਆ। ਹੁਣ ਰੱਬ ਨੂੰ ਇਹ ਸੀ ਕਿ ਜੇ ਮੈਂ ਇਹੋ ਜਿਹਾ ਢੰਗ ਲੱਭਾਂ, ਇਹੋ ਜਿਹੀ ਜਗ੍ਹਾ ਤੇ ਲੁਕ ਜਾਵਾਂ ਜਿੱਥੇ ਇਹ ਮੈਨੂੰ ਲੱਭ ਨਾ ਸਕੇ। ਤਾਂ ਉਸਨੇ ਬਹੁਤ ਤਰੀਕੇ ਲੱਭੇ, ਬਹੁਤ ਯਤਨ ਕੀਤੇ ਤੇ ਫਿਰ ਰੱਬ ਨੇ ਕਿਹਾ ਕਿ ਇਹਨੇ ਸਾਰੇ ਪਾਸੇ ਵੇਖਣਾ ਪਰ ਆਪਣੇ ਦਿਲ ਵਿੱਚ ਨਹੀਂ ਵੇਖਣਾ। ਸੋ ਦਿਲ ਦੇ ਵਿੱਚ ਲੁੱਕ ਕੇ ਬੈਠ ਗਿਆ ਰੱਬ, ਕਿਉਂਕਿ ਬੰਦਾ ਸਾਰੇ ਪਾਸੇ ਭ੍ਰਮਣ ਕਰਦਾ, ਜੰਗਲਾਂ ਦੇ ਵਿੱਚ ਜਾਂਦਾ, ਸਾ ਆਪਣਾ ਮੰਦਰਾਂ, ਗੁਰਦੁਆਰਿਆਂ ਸਾਰੇ ਪਾਸੇ ਜਾਂਦਾ, ਪਰ ਆਪਣੇ ਮਨ ਦੇ ਵਿੱਚ ਝਾਤੀ ਨਹੀਂ ਮਾਰਦਾ। ਇੱਕ ਵਾਰੀ ਬਾਬਾ ਬੁੱਲ੍ਹੇ ਸ਼ਾਹ ਜੀ ਨੂੰ ਕਿਸੇ ਨੇ ਪੁੱਛਿਆ ਕਿ ਬੰਦੇ ਤੇ ਰੱਬ ਦੇ ਵਿੱਚ ਕੀ ਸੰਬੰਧ ਹੈ, ਤਾਂ ਬਾਬਾ ਬੁੱਲ੍ਹਾ ਸ਼ਾਹ ਜੀ ਕਹਿੰਦੇ ਕਿ ਰੱਬ ਤੇ ਬੰਦੇ ਦੀ ਜਾਤ ਹੈ ਇਵੇਂ ਜਿਵੇਂ ਕੱਪੜੇ ਦੀ ਜਾਤ ਹੈ ਰੂੰ। ਕੱਪੜੇ ਦੇ ਵਿੱਚ ਰੂੰ ਹੈ ਲੁਕਿਆ ਤੇ ਬੰਦੇ ਦੇ ਵਿੱਚ ਤੂੰ। ਆਪੇ ਬੋਲੇ, ਆਪੇ ਬੁਲਾਏ, ਆਪੇ ਕਰਦਾ ਹੂੰ ਹੂੰ। ਬੁੱਲ੍ਹੇ ਸ਼ਾਹ, ਜਦੋਂ ਮੁਰਸ਼ਿਦ ਮਿਲਦਾ ਤਾਂ ਫੇਰ ਮੈਂ ਨਹੀਂ ਰਹਿੰਦੀ ਤੂੰ। ਸੋ ਜਦੋਂ ਆਪਸ ਦੇ ਵਿੱਚ ਇਹੋ ਜਿਹਾ ਜਿਹੜਾ ਗੁਰੂ ਹੈ, ਜਿਹੜਾ ਮੁਰਸ਼ਿਦ ਹੈ, ਉਹ ਹੈ ਰੱਬ ਨੂੰ ਤੇ ਬੰਦੇ ਨੂੰ ਆਪਸ ਵਿੱਚ ਮਿਲਾਉਣ ਵਾਲੀ ਕੜੀ। ਔਰ ਕਹਿੰਦੇ ਹਨ ਕਬੀਰ ਜੀ ਕਿ ਗੁਰੂ ਗੋਬਿੰਦ ਦੋ ਖੜੇ, ਕਾਕੂ ਲਾਗੇ ਪਾਉ, ਬਲਿਹਾਰੇ ਗੁਰੂ ਆਪਣੇ, ਜਿਨ ਗੋਬਿੰਦ ਦੇਵ ਮਿਲਾਏ। ਸੋ ਦੋਸਤੋ, ਉਸ ਗੋਬਿੰਦ ਨੂੰ ਲੱਭਣ ਦੇ ਲਈ ਸਾ ਸਭ ਤੋਂ ਪਹਿਲਾਂ ਗੁਰੂ ਨੂੰ ਖੁਸ਼ ਕਰਨਾ ਪਏਗਾ। ਇਹੋ ਜਿਹਾ ਕੋਈ ਗੁਰੂ ਲੱਭਣਾ ਪਏਗਾ ਜੋ ਉਸ ਜਿਹੜਾ ਹੈ ਖੁਦਾ ਨੂੰ ਮਿਲਾਵੇ। ਸੋ ਅੱਜ ਦਾ ਵੀਡੀਓ ਬਸ ਇੰਨਾ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.